ਐਗਰੀਕਲਚਰ ਦੇ ਮਾਮਲੇ ਦੇ ਵਿੱਚ ਇਟਲੀ ਜਿਹੜਾ ਆ ਉਹ ਨੰਬਰਾਂ ਦੇ ਵਿੱਚ ਆਉਂਦਾ। ਇੱਥੇ ਵੱਡੇ ਵੱਡੇ ਸਤਾਲੇ ਤੇ ਵੱਡੇ ਵੱਡੇ ਜਿਹੜੇ ਆ ਉਹ ਖੇਤੀਬਾੜੀ ਦੇ ਜਿਹੜੇ ਫਾਰਮ ਤੇ ਓਡੀ ਹੀ ਵੱਡੀ ਮਸ਼ੀਨਰੀ ਵੀ ਇੱਥੇ ਹੈਗੀ ਆ। ਸੋ ਬਹੁਤ ਵਧੀਆ ਤੋਂ ਵਧੀਆ ਹਰ ਤਰ੍ਹਾਂ ਦੀ ਮਸ਼ੀਨਰੀ ਜਿਹੜੀ ਆ, ਹਰ ਇੱਕ ਕੰਮ ਕਰਨ ਨੂੰ ਅਲੱਗ ਮਸ਼ੀਨਰੀ ਇੱਥੇ ਸਤਾਲਿਆਂ ਦੇ ਵਿੱਚ ਉਹ ਹੈਗੀ ਆ। ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਸਤਾਲੇ ਦੇ ਵਿੱਚ ਲੈ ਕੇ ਚੱਲਾਂਗੇ, ਉੱਥੇ ਜਿੰਨੀ ਵੀ ਮਸ਼ੀਨਰੀ ਪਈ ਆ ਉਹ ਤੁਹਾਨੂੰ ਦਿਖਾਵਾਂਗੇ। ਸੋ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ ਕਿ ਐਦਾਂ ਦੀ ਮਸ਼ੀਨਰੀ ਆ ਤੇ ਬਹੁਤ ਘੱਟ ਲੇਬਰ ਦੀ ਲੋੜ ਪੈਂਦੀ ਆ, ਦੋ ਚਾਰ ਬੰਦੇ ਹੀ ਐਡੇ ਬੜੇ ਕਾਰਜ ਨੂੰ ਅੰਜਾਮ ਦੇ ਦਿੰਦੇ ਆ। ਸੋ ਆਓ ਦੇਖਦੇ ਆ ਕਿ ਕਿਵੇਂ ਦੀ ਹੈਗੀ ਆ ਮਸ਼ੀਨਰੀ ਤੇ ਕਿਵੇਂ ਦੇ ਹੈਗੇ ਆ ਸਤਾਲੇ। ਨੂੰ ਦੇਖਦੇ ਦੇਖਦੇ ਨਾਲ ਦੀ ਨਾਲ ਹੀ J S T plus channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਵੀ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਬੈਲ ਆਈਕਨ ਜਿਹੜਾ ਆ ਉਹ ਦਬਾਉਣਾ ਬਿਲਕੁਲ ਨਾ ਭੁੱਲਣਾ ਤਾਂ ਕਿ ਜਿਹੜੀ ਅਪਡੇਟ ਆ ਉਹ ਤੁਹਾਨੂੰ ਅੱਗੇ ਤੋਂ ਅੱਗੇ ਮਿਲਦੀ ਰਹੇ। ਟਰੈਕਟਰ ਤਾਂ ਆਪਾਂ ਜ਼ਿਮੀਂਦਾਰਾਂ ਨੇ ਬਹੁਤ ਦੇਖੇ ਆ, ਪਰ ਇੱਕ ਅੱਜ ਤੁਹਾਨੂੰ ਕਲਾਸ਼ ਟਰੈਕਟਰ ਆ ਜਿਹੜਾ ਤੇ ਜਰਮਨ ਦੀ ਇਹ ਕੰਪਨੀ ਹੈਗੀ ਆ। ਦੇਖਣ ਨੂੰ ਤਾਂ ਬਹੁਤ ਨਿੱਕਾ ਜਿਹਾ ਇਹ ਟਰੈਕਟਰ ਲੱਗਦਾ, ਪਰ ਪੰਜਾਹ ਹਾਰਸ ਪਾਵਰ ਦਾ ਇਹ ਹੈਗਾ ਆ। ਤੇ ਪਿੱਛੇ ਇਹਦੇ ਆ ਦੇਖੋ ਸਪਰੇਅ ਦੀ ਟੈਂਕੀ ਹੁਣ ਫਿਲਹਾਲ ਲਾਈ ਹੋਈ ਆ। ਬਹੁਤ ਸਾਰੇ ਕੰਮ ਇਹ ਟਰੈਕਟਰ ਕਰਦਾ, ਪਰ ਜੇ ਇਹਦੀਆਂ ਆਪਾਂ ਖੂਬੀਆਂ ਗਿਣਨ ਲੱਗ ਜਾਈਏ ਤਾਂ ਕਹਿੰਦੇ ਆ ਵੀ ਗਿਣਤੀ ਮੁੱਕ ਜਾਊਗੀ, ਪਰ ਇਹਦੀਆਂ ਖੂਬੀਆਂ ਜਿਹੜੀਆਂ ਉਹ ਮੁੱਕਦੀਆਂ ਨਹੀਂ। ਆਪਾਂ ਇੱਕ ਪਾਸੇ ਤੋਂ ਸਟਾਰਟ ਕਰਦੇ ਆ। ਸਭ ਤੋਂ ਵੱਡੀ ਖੂਬੀ ਇਹਦੇ ਵਿੱਚ ਇਹ ਹੈਗੀ ਆ ਕਿ ਜਦੋਂ ਬੰਦਾ ਸੀਟ ਤੇ ਬੈਠਾ ਹੋਵੇ ਉਦੋਂ ਹੀ ਇਹਦੀ ਜਿਹੜੀ ਸ਼ਾਫਟ ਆ ਉਹ ਵਰਕ ਕਰਦੀ ਆ। ਵੀ ਕਹਿਣ ਤੋਂ ਭਾਵ ਆ ਜੇ ਬੰਦਾ ਸੀਟ ਦੇ ਉੱਤੇ ਨਹੀਂ ਬੈਠਾ ਤਾਂ ਜਿਹੜੀ ਸ਼ਾਫਟ ਆ ਉਹ ਨਹੀਂ ਚੱਲਣੀ, ਸ਼ਾਫਟ ਜਿਉਂ ਦੀ ਤਿਉਂ ਖੜੀ। ਤੇ ਜਾਂ ਫਿਰ ਜੇ ਕਹਿੰਦੇ ਵੀ ਇਹਨੂੰ ਸ਼ਾਫਟ ਨੂੰ ਅਸੀਂ ਚੱਲਦਾ ਹੀ ਰੱਖਣਾ ਆ ਤਾਂ ਫਿਰ ਇਹਦਾ ਜਿਹੜਾ ਬਟਨ ਆ ਉਹਨੂੰ ਔਨ ਕਰਕੇ ਛੱਡਣਾ ਪੈਂਦਾ, ਤਾਂ ਜਾ ਕੇ ਇਹ ਇਹ ਚੱਲਦੀ ਰਹਿੰਦੀ ਆ।
ਤੇ ਹੁਣ ਆਪਾਂ ਆਉਨੇ ਆ ਇਹਦੇ ਪਹਿਲਾਂ ਕਲੱਚ ਦੇ ਉੱਤੇ। ਕਈ ਵਾਰ ਬੰਦਾ ਕਲੱਚ ਲੱਭੀ ਜਾਂਦਾ ਵੀ ਇੱਥੇ ਹੋਣਾ ਜਾਂ ਕਿੱਦਾਂ। ਇਹਦਾ ਕਲੱਚ ਦੇਖੋ, ਆ ਆ ਗੇਅਰ ਆ, ਪਲੱਸ ਮਾਈਨਸ ਆ, ਹਾਈ ਲੋ ਹੈਗਾ ਆ। ਤਾਂ ਇਹਦੇ ਵਿੱਚ ਆ ਮੈਂ ਹੁਣ ਉਧਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਵਿੱਚ ਇੱਕ ਬਟਨ ਆ ਛੋਟਾ ਜਿਹਾ, ਉਹ ਬਟਨ ਨੂੰ ਉਂਗਲੀ ਦੇ ਨਾਲ ਦਬਾਉਣਾ। ਆਹ ਦੇਖੋ, ਬਟਨ ਨੂੰ ਆ ਆ ਹੈਗਾ, ਇਹਨੂੰ ਦੱਬਦੇ ਆ ਤਾਂ ਆ ਤਾਂ ਇਹ ਕਲੱਚ ਜਿਹੜਾ ਆ ਉਹ ਹੂੰ ਹੂੰ
ਦੋਵੇਂ ਸਿਸਟਮ ਨਾਲ ਹੈ, ਮੈਨੂਅਲ ਵੀ ਆ, ਆਟੋਮੈਟਿਕ ਵੀ ਆ, ਇਲੈਕਟ੍ਰੋਨਿਕ ਵੀ ਆ, ਮੈਨੂਅਲ ਵੀ।
ਸਹੂਲਤ ਦਿੱਤੀ ਹੋਈ ਆ।
ਉਹ ਆਟੋਮੈਟਿਕ ਆ।
ਤੇ ਉਹ ਮੈਨੂਅਲ ਵੀ ਉੱਥੇ ਕਲੱਚ ਇਹਦਾ ਹੈਗਾ ਆ। ਤੇ ਉਸ ਤੋਂ ਬਾਅਦ ਦੇ ਵਿੱਚ ਆ ਹਾਰਨ ਤੇ ਆ ਗੇਅਰ ਹੈਗਾ ਆ, ਫਰੰਟ ਗੇਅਰ, ਬੈਕ ਗੇਅਰ। ਜਿੰਨੇ ਵੀ ਗੇਅਰਾਂ ਦੇ ਵਿੱਚ ਟਰੈਕਟਰ ਨੂੰ ਪਾ- ਪਾ ਦਈਏ ਆਪਾਂ, ਜੇ ਤੀਜੇ ਗੇਅਰ 'ਚ ਆ ਤਾਂ ਤੀਜੇ ਗੇਅਰ ਦੇ ਵਿੱਚ ਉਨਾ ਹੀ ਅੱਗੇ ਨੂੰ ਭੱਜਣਾ, ਉਨਾ ਹੀ ਪਿੱਛੇ ਨੂੰ, ਜਿਵੇਂ ਸੋਨਾਲੀਕਾ ਦੇ ਵਿੱਚ ਆਉਂਦਾ ਹੈਗਾ ਆ। ਤੇ ਇਹ ਹੋ ਗਈ ਇਹਦੀ lift up up and down ਕਰਦੀ ਆ। ਇੱਕ ਬਹੁਤ ਜ਼ਿਆਦਾ ਵਧੀਆ ਜੇ ਰੇਸ ਗਿਣੀ ਜਾਂਦੀ ਸੀ ਤਾਂ ਆਪਣੇ ਪਹਿਲਾਂ ਛੱਤੀ ਸੌ ਫੋਰਡ ਦੀ ਰੇਸ, ਅੱਜ ਤੱਕ ਵੀ ਉਦਾਂ ਦੀ ਰੇਸ ਨਹੀਂ ਅਹ ਟਰੈਕਟਰ ਨੂੰ ਮੁੜ ਕੇ ਲੱਭੀ। ਤੇ ਇਹਦੇ ਤਾਂ ਦੇਖੋ ਆ ਬਿਲਕੁਲ ਕੋਲੇ ਆ ਰੇਸ ਹੈਗੀ ਆ।
ਉਹ ਫੋਰ ਬਾਈ ਫੋਰ ਦਾ ਬਟਨ ਹੋਣਾ।
ਵਾਹ ਜੀ ਵਾਹ, ਕੀ ਗੱਲ ਆ। ਆ ਕਹਿੰਦੇ ਫੋਰ ਬਾਈ ਫੋਰ ਦਾ ਬਟਨ ਹੈਗਾ ਆ, ਆ ਦੱਬ ਦੇਣਾ ਤਾਂ ਫੋਰ ਬਾਈ ਫੋਰ ਹੋ ਜਾਂਦਾ।
ਇੱਥੋਂ
ਬਾਹਲਾ ਵਧੀਆ ਸਿਸਟਮ ਟਰੈਕਟਰ ਦੇ ਵਿੱਚ। ਹੁਣ ਜੇ ਇਹਦੀ ਕੀਮਤ ਤੇ ਆ ਜਾਈਏ, ਇੱਥੇ ਤੱਕ ਤਾਂ ਚਲੋ ਵਧੀਆ ਲੱਗਦਾ ਹੈ, ਹਰ ਕੋਈ ਕਹਿੰਦਾ ਵੀ ਯਾਰ ਵਧੀਆ ਟਰੈਕਟਰ ਆ, ਆਪਾਂ ਵੀ ਲੈ ਲੈਨੇ ਆ। ਪਰ ਹੁਣ ਜਦ ਗੱਲ ਕੀਮਤ ਤੇ ਆ ਜਾਂਦੀ ਆ ਤਾਂ ਇੱਥੇ ਆ ਕੇ ਬ੍ਰੇਕ ਲੱਗ ਜਾਂਦੀ ਆ ਬਈ ਨਹੀਂ ਬਈ ਯਾਰ, ਇਹ ਤਾਂ ਬਸੋਂ ਬਾਹਰ ਦੀ ਗੱਲ ਹੋ ਗਈ।
ਪੱਚੀ ਲੱਖ ਬਣਦਾ ਜੀ, ਸਤਾਈ ਹਜ਼ਾਰ ਐਰੋ
ਸਤਾਈ ਹਜ਼ਾਰ ਐਰੋ ਦਾ ਟਰੈਕਟਰ ਹੈਗਾ ਆ। ਹੁਣ ਸਤਾਨਵੇਂ ਅਠਾਨਵੇਂ ਰੁਪਏ ਜੇ ਐਰੋ ਦਾ ਰੇਟ ਆ,
ਪਚਾਂ ਆਹ ਨੱਬੇ ਵਾਲੇ।
ਤੇ ਚਲੋ ਐਰੋ ਜਿਹੜਾ ਆ ਅਪ ਐਂਡ ਡਾਊਨ ਹੁੰਦਾ ਰਹਿੰਦਾ, ਤਾਂ ਜੇ ਸਤਾਈ ਹਜ਼ਾਰ ਐਰੋ ਆ ਤਾਂ ਪੱਚੀ ਛੱਬੀ ਲੱਖ ਰੁਪਈਆ ਬਣ ਜਾਂਦਾ। ਤਾਂ ਆਪਣੇ ਤਾਂ ਫਿਰ ਦੋ ਤਿੰਨ ਟਰੈਕਟਰ ਜਿਹੜੇ ਆ ਉਹ ਆ ਜਾਣਗੇ। ਖੂਬੀਆਂ ਬਹੁਤ, ਕੰਮ ਬਹੁਤ। ਸੋ ਕਦੇ ਸਮਾਂ ਜ਼ਰੂਰ ਬਣੂਗਾ, ਜੇ ਖੇਤੀ ਵੱਡੇ ਪੱਧਰ ਤੇ ਜਾਊਗੀ ਤਾਂ ਇਦਾਂ ਦੀ ਮਸ਼ੀਨਰੀ ਹਰ ਥਾਂ ਜਾਊਗੀ। ਧੰਨਵਾਦ।
ਮੋਟੀ ਮੋਟੀ ਨਜ਼ਰ ਆਪਾਂ ਥੋੜੀ ਸੰਦਾਂ ਤੇ ਵੀ ਮਾਰਦੇ ਆ। ਆਹ ਹਲ ਹੈਗੇ ਆ ਤੇ ਆਹ ਬਰਮਾ ਹੈਗਾ ਜਿਵੇਂ ਦਰਖਤ ਲਾਉਣ ਵਾਸਤੇ,
ਜਿਹੜੇ ਭੱਟੇ ਫਾਲਿਆਂ ਨੇ ਇਹ ਇਹ ਚਲੋ ਹਾਲ ਰੱਖ ਲਵੇ।
ਤੇ ਆਹ ਹੈਗੀਆਂ ਆ ਤਵੀਆਂ। ਆਹ ਵੀ ਤਕਨੀਕ ਬਹੁਤ ਵਧੀਆ, ਨਹੀਂ ਤਾਂ ਇੱਕ ਹੁਣ ਕਾਫੀ ਦੂਰ ਤੱਕ ਜਿਹੜੀਆਂ ਤਵੀਆਂ ਆ ਉਹ ਟਰਾਲੀ ਜਿੰਨੇ ਥਾਂ ਦੇ ਵਿੱਚ ਖੜੀਆਂ ਹੁੰਦੀਆਂ। ਆਹ ਵਧੀਆ ਨਵੀਂ ਸਕੀਮ ਆ ਤੇ ਮੈਂ ਰਾਮਗੜੀਏ ਭਰਾਵਾਂ ਨੂੰ ਇਹ ਵੀਡੀਓ ਖਾਸ ਕਰਕੇ ਉਹਨਾਂ ਨੂੰ ਦਿਖਾਉਣੀ ਚਾਹੁੰਦਾ ਕਿ ਆ ਦੇਖੋ, ਥੋੜੇ ਜਿਹੇ ਥਾਂ ਦੇ ਵਿੱਚ ਇਹ ਤਵੀਆਂ ਖੜੀਆਂ ਹੈਗੀਆਂ। ਸੋ ਜ਼ਿਆਦਾ ਮੈਂ ਨੇੜੇ ਤੋਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿਉਂਕਿ ਸਾਰੇ ਪਾਸੇ ਘੁੰਮ ਕੇ, ਤਾਂ ਕਿ ਟੈਕਨੀਕ ਜਿਹੜੀ ਆ ਉਹ ਸਮਝ ਆ ਸਕੇ। ਤੇ ਉੱਪਰ ਉਹ ਲੱਗੀ ਹੋਈ ਆ ਘੇਲੀ, ਹੱਥ ਨਾਲ ਉਹ ਵੱਧ ਘੱਟ ਜਿਹੜੀ ਉਹ ਕਰ ਦਿੰਦੀ ਆ। ਹਾਈਡ੍ਰੋਲਿਕ ਨਹੀਂ ਹੈਗਾ ਇਹ, ਇਹ ਪੁਰਾਣੇ ਮੈਨੂਅਲ ਹੈਗਾ ਆ, ਹੱਥ ਦੇ ਨਾਲ ਤਵੀਆਂ ਵੱਧ ਘੱਟ ਹੁੰਦੀਆਂ। ਬੜੀ ਵਧੀਆ ਤਕਨੀਕ ਆ। ਰੀਪਰ ਹੈਗਾ ਪਿਛਲੇ ਪਾਸੇ ਇਹਦੇ ਵੀ ਆ ਘਿਰਨੀ ਜੀ ਲੱਗੀ ਹੋਈ ਆ। ਤੇ ਆ ਜਿਹੜੀ ਇਹ ਆ ਘਾਹ ਹੈਗਾ ਆ, ਫੀਨੋ ਆ, ਦੇਖੋ ਮੱਖਣ ਘਾਹ ਇਹਨੂੰ ਵੀ ਆਪਾਂ ਕਹਿ ਲੈਨੇ ਆ। ਇਹ ਵੱਢਣ ਦੀ ਆ ਮਸ਼ੀਨ ਆ। ਤੇ ਕਟਰ ਆਪਾਂ ਆ ਦੇਖਣ ਦੀ ਕੋਸ਼ਿਸ਼ ਕਰਨਾ, ਥੱਲਿਓਂ ਦੇਖਦੇ ਆ ਕਟਰ।
ਇਹ ਇਹ ਪੁਰਾਣਾ ਹੈ, ਉਹ ਤਾਂ ਨਵੇਂ ਖੜੇ ਹੋਏ ਆ।
ਹੂੰ ਇਹ ਪੁਰਾਣਾ ਸਾਰਾ ਜੁਗਾੜ ਆ, ਮੈਨੂਅਲ ਜੁਗਾੜ ਆ, ਹਾਈਡ੍ਰੋਲਿਕ ਨਹੀਂ ਹੈਗਾ, ਤਾਂ ਹੀ ਇਹ ਸਾਈਡ ਦੇ ਤੇ ਇਹ ਕੱਢ ਕੇ ਵੀਰ ਉਹਨਾਂ ਨੇ ਇੱਥੇ ਲਾਤਾ। ਇਟਾਲੀਅਨ ਇਹ ਭਰਾ ਇਲਾਕੇ 'ਚ ਬੱਲੇ ਬੱਲੇ ਇਹਨਾਂ ਦੀ ਹੈਗੀ ਆ ਤੇ ਇਟਾਲੀਅਨ ਜੱਟ ਜੇ ਆਪਾਂ ਕਹਿ ਲਈਏ, ਇਹਦੇ 'ਚ ਕੋਈ ਦੋ ਰਾਏ ਨਹੀਂ।
ਨਵੇਂ ਕਰਤਾ।
ਜੱਟ ਕੋਈ ਕਾਸਟ ਨਹੀਂ, ਕੋਈ ਕੋਈ ਇਹੋ ਜਿਹਾ ਮਜ਼ਹਬ ਨਹੀਂ ਹੈਗਾ। ਜੱਟ ਕਹਿੰਦੇ ਆ ਜ਼ਿਮੀਂਦਾਰ ਨੂੰ।
ਆਹ ਤਾਂ ਹੈਗੇ ਆ ਉਹ ਜਿਹੜਾ ਗੋ- ਗੋਹਾ ਉਹਨੂੰ ਖਿੱਚ ਕੇ ਖੇਤਾਂ 'ਚ ਸੁੱਟ- ਸੁੱਟਣੇ ਵਾਲੇ।
ਹੂੰ ਇੱਕ ਆਪਾਂ ਦੇਖੀਏ ਪਹਿਲਾਂ ਰੋਲ ਜਿਹੜੀ ਬਣਾਉਂਦੀ ਆ ਮਸ਼ੀਨ, ਤੇ ਆਹ ਹੈਗਾ ਆ ਵੀ ਬੜਾ ਵਧੀਆ ਜੁਗਾੜ ਆ। ਫੀਏਟ ਦਾ ਟਰੈਕਟਰ, ਵਾਹ ਜੀ ਵਾਹ। ਫੀਏਟ ਦੀਆਂ ਅਸੀਂ ਗੱਡੀਆਂ ਤਾਂ ਦੇਖੀਆਂ ਪਰ ਟਰੈਕਟਰ ਆ ਪਹਿਲੀ ਵਾਰ ਹੀ ਦੇਖਿਆ। ਫੋਰ ਬਾਈ ਫੋਰ ਕਿੰਨੇ ਹਾਰਸ ਪਾਵਰ ਦਾ ਹੋਣਾ ਜੀ?
ਇਹ ਵੀ ਸੌ ਸੌ ਤਾਂ ਸੌ
ਸੌ ਡੇਢ ਸੌ ਹਾਰਸ ਪਾਵਰ ਦਾ ਆ ਟਰੈਕਟਰ ਆ, ਅੱਠ ਸਿਲੰਡਰ ਟਰੈਕਟਰ।
ਕਿਉਂਕਿ ਅੱਠ ਸਿਲੰਡਰ ਆ ਸ਼ਾਇਦ।
ਤੇ ਆਹ ਰੈਕਰ ਨਜ਼ਰ ਆਉਂਦਾ ਜਿਹੜਾ ਆਪਾਂ ਰੈਕਰ ਤੋਂ ਹੁਣ ਜਾਣੂ ਆ, ਕਿਉਂਕਿ ਪਰਾਲੀ ਇਕੱਠੀ ਕਰਨ ਵਾਸਤੇ ਇੱਥੇ ਇਹ ਫੀਨੋ ਇਕੱਠੀ ਕਰਦੇ ਆ।
ਇਹ ਆ ਤੇ ਕਿੱਡਾ ਜੁਗਾੜ ਆ ਇਹ ਸਾਰਾ ਹੀ ਆਟੋਮੈਟਿਕ।
ਬਹੁਤ ਤਕੜਾ ਬਈ ਇਹ ਘਾਹ ਆ ਇਹਨਾਂ ਦਾ, ਮੱਖਣ ਘਾਹ।
ਆ ਕਿੱਡਾ ਬੜਾ ਹੋਊਗਾ ਇਹ।
ਹੂੰ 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 ਆਹ ਰੈਕਰ ਹੈਗਾ, ਦੋ ਤਿੰਨ ਪਾਸੇ ਨੂੰ ਖੁੱਲ ਕੇ ਇੱਕ ਲਾਈਨ ਜਿਹੜੀ ਆ ਉਹ ਬਣਾਉਂਦਾ।
ਆ ਜਿਹੜਾ ਖਲਾਰਾ ਕਰਦਾ।
ਬਹੁਤ ਵੱਡਾ ਜੁਗਾੜ ਆ, ਬੜਾ ਵੱਡਾ ਬੱਲਾ ਬੱਲਾ ਬਈ। ਦੇਖੋ ਪਿੱਛੇ ਤੋਂ ਟਾਇਰ ਸਟਾਰਟ ਹੋ ਕੇ ਆਹ ਐਡਾ ਬੜਾ ਸਿਸਟਮ ਹੈਗਾ। ਤੇ ਇਹ ਘੱਟੋ ਘੱਟ ਵੀ ਜੇ ਬਹੁਤਾ ਨਹੀਂ ਕਹਾਂ ਤਾਂ ਮੈਂ ਵੀਹ ਪੰਦਰਾਂ ਵੀਹ ਫੁੱਟ ਦੇ ਵਿੱਚ ਨੂੰ ਇਹ ਖੜਾ ਹੈ।
ਆ ਇੱਧਰੋਂ ਦਿਖਾ।
ਦੂਰੋਂ ਮੈਂ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰਦਾ।
ਆ ਹੈਗੇ ਆਪਣੇ ਜਿਹੜੇ ਗੋਹਾ ਖਿੱਚਦਾ ਆ ਉਧਰੋਂ।
ਹੂੰ ਹੋਰ ਵੀ ਹੋਰ ਪਿੱਛੇ ਜਾਣਾ ਪਊਗਾ ਤਾਂ ਇਹ ਪੂਰਾ ਦਿਖੂਗਾ ਆਪਾਂ ਨੂੰ। ਤੇ ਆਹ ਟੈਂਕ ਆ ਜਿਹੜਾ ਗੋਹਾ ਉਹ ਲੈ ਕੇ ਜਾਂਦਾ। ਜਿੰਨੀ ਰੂਹ ਦੇ ਨਾਲ ਵੀਡੀਓ ਤੁਸੀਂ ਦੇਖੋਗੇ ਓਨਾ ਹੀ ਨਜ਼ਾਰਾ ਆਊਗਾ। ਆਹ ਰੋਲ ਰੋਲ ਪਿਆ ਵਿੱਚ।
ਆ ਆ ਆ ਦੇਖੋ, ਉੱਥੇ ਸ਼ਾਫਟ ਪੈ ਕੇ ਆਟੋਮੈਟਿਕ ਇੱਕੋ ਬੰਦੇ ਨੇ ਆ ਪੈ ਜਾਣਾ, ਉਹਦੇ ਵਿੱਚ ਗਿਰ ਜਾਣਾ ਇਹਨੇ ਇਹਨੇ ਉਹਦੇ ਵਿੱਚ ਲੱਗ ਜਾਣਾ।
ਹੂੰ ਤੇ ਆਪਾਂ ਇੱਕ ਪੱਧਰ ਤੋਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਨੇ ਸਾਨੂੰ ਦੱਸਿਆ ਵੀ ਆਹ ਜਿਹੜਾ ਆ ਉਹ ਜਾ ਕੇ ਵਿੱਚ ਡਿੱਗ ਜਾਂਦਾ ਆ, ਉਹ ਅੰਦਰ ਪਾਈਪ ਲੱਗਿਆ ਹੋਇਆ ਤੇ ਇਹ ਆਹ ਪਾਈਪ, ਆਹ ਮੋਟਰ ਲੱਗੀ ਹੋਈ ਆ, ਮੋਟਰ ਦੇ ਨਾਲ ਜਿਹੜਾ ਆ ਉਹ ਪ੍ਰੈਸ਼ਰ ਬਣਦਾ, ਪ੍ਰੈਸ਼ਰ ਦੇ ਨਾਲ ਆਹ ਸੁੰਡ ਦੇ ਵਿੱਚੋਂ ਹੋ ਕੇ, ਤੇ ਕਿਉਂਕਿ ਐਡਾ ਬੜਾ ਟੈਂਕ ਆ ਪਤਾ ਨਹੀਂ ਲੱਗਦਾ ਕਿ ਕਿੰਨਾ ਭਰ ਗਿਆ, ਇਸ ਕਰਕੇ ਆ ਦੇਖੋ ਇੱਥੇ ਬਕਾਇਦਾ ਮੀਟਰ ਲੱਗਿਆ ਹੋਇਆ, ਇਹ ਦੱਸਦਾ ਕਿ ਇੰਨਾ ਹੁਣ ਭਰ ਚੁੱਕਾ।
ਇੱਕੋ ਬੰਦੇ ਨੇ ਟਰੈਕਟਰ ਤੇ ਇੱਥੇ ਬੈਠੇ ਉੱਥੋਂ ਪਤਾ ਲੱਗ ਜਾਂਦਾ ਸਾਰਾ ਕੁਝ ਪਤਾ ਲੱਗਦਾ ਕਿੰਨਾ ਪੈ ਗਿਆ। ਉਹ ਉਹ ਫੋਲਣੇ ਵਾਲੀ ਵੱਡੀ ਆ, ਇਕੱਠਾ ਕਰਨੇ ਵਾਲੀ ਆ ਆ ਵੱਡੀ।
ਹੂੰ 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 ਹੂੰ। ਇੱਕ ਜਿਹੜੀ ਆਪਾਂ ਪਹਿਲਾਂ ਵੇਖੀ ਆ ਉਹ ਸੁਕਾਉਣ ਵਾਸਤੇ ਸੀ ਕਿ ਕਿਤੇ ਮੀਂਹ ਪੈ ਕੇ ਜੇ ਗਿੱਲਾ ਹੋ ਜਾਵੇ, ਉਹ ਵੱਡਾ ਜੁਗਾੜ ਹੈਗਾ ਦੂਰ ਦੂਰ ਤੱਕ ਖਿਲਾਰਦਾ।
ਹੁਣ ਆ ਇਕੱਠਾ
ਤੇ ਆਹ ਰੈਕਰ ਹੈਗਾ, ਇਹ ਇਕੱਠਾ ਕਰਦੀ ਹੈ ਲਾਈਨ ਵਾਈਜ਼।
ਆ ਆ ਨਵਾਂ ਸਾਰਾ ਆਧੁਨਿਕ ਪਿਆ ਜਿਹੜਾ ਆ ਸਾਰਾ ਹਾਈਡ੍ਰੋਲਿਕ ਦਿਖਾਣਾ ਤੈਨੂੰ।
ਹੂੰ K U H N ਕੂਨ ਕੋਈ ਕੰਪਨੀ ਆ ਇੱਥੇ।
ਜਿਹੜਾ ਉਹ ਤਾਂ ਸੀ ਪੁਰਾਣਾ ਸੀਗਾ ਸੰਦ ਫੁੱਲੇ ਦਾ, ਆ ਸਾਰਾ ਹੀ ਨਵਾਂ ਹੈ।
ਹੂੰ ਹਾਂਜੀ ਹਾਂਜੀ, ਉਹ ਜਿੰਨਾ ਵੀ ਉਧਰ ਸੰਦ ਪਏ ਸੀ ਉਹ ਪੁਰਾਣੇ।
ਆ
ਤੇ ਆਹ ਦੇਖੋ ਵੀ ਹੁਣ ਵਾਹ ਕਮਾਲ ਦੇ ਹਲ, ਟੇਲਰ ਕਹਿੰਦੇ ਆਪਾਂ।
ਉਹਦੇ ਪਿੱਛੇ ਤਵੀਆਂ ਦੇ ਟੇਲਾਂ ਦੇ ਪਿੱਛੇ ਤਵੀਆਂ,
ਦੇਖੋ ਵੀ ਟੇਲਰ, ਫਾਲੇ ਦੇਖੋ, ਫਾਲੇ ਕਿੰਨੇ ਗਜ਼ਬ ਦੇ ਆ। ਵਾਹ ਜੀ ਵਾਹ, ਪਹਿਲਾਂ ਫਾਲਾ ਉਹਦੇ ਵਿੱਚ ਤੇ ਆ ਥੱਲੇ ਹੋਰ ਇੱਕ ਜਹਾਜ਼ ਦੀ ਸ਼ੇਪ ਜਿਹੜੀ ਆ ਉਹ ਬਣ ਜਾਂਦੀ ਆ। ਸਾਈਡਾਂ ਦੇ ਉੱਤੇ ਤਵੀਆਂ ਲੱਗੀਆਂ ਹੋਈਆਂ ਤੇ ਵਾਹ ਜੀ ਵਾਹ ਜੀ ਵਾਹ ਵਾਹ, ਬੜੀ ਦੂਰ ਤੱਕ ਜੁਗਾੜ ਹੈਗਾ।
ਫਿਰ ਬਰੀਕ ਕਰ ਦਿੰਦਾ ਉਹ ਜਮਾਂ ਹੀ।
ਤੇ ਉਹ ਪਿੱਛੇ ਰੋਟਾਵੇਟਰ ਲੱਗਿਆ ਹੋਇਆ ਤੇ ਤਵੀਆਂ ਵੀ ਵਿਚਾਲੇ ਲੱਗੀਆਂ ਹੋਈਆਂ।
ਆ ਘੁਮਾ ਕੇ ਦਿਖਾਉਂਦਾ।
ਤੇ ਐਡਾ ਵੱਡੇ ਜੁਗਾੜ ਨੂੰ ਖਿੱਚਣ ਵਾਲਾ ਹੁਣ ਤੁਸੀਂ ਟਰੈਕਟਰ ਇੱਥੋਂ ਹੀ ਅੰਦਾਜ਼ਾ ਲਾ ਲਿਓ ਕਿ ਕਿੱਡਾ ਕੁ ਬੜਾ ਹੋਣਾ। ਵਾਹ ਜੀ ਵਾਹ, ਹਾਈਡ੍ਰੋਲਿਕ ਸਿਸਟਮ ਇਹ ਆ। ਪਹਿਲਾਂ ਆਪਾਂ ਤੁਹਾਨੂੰ ਮੈਨੂਅਲ ਸਿਸਟਮ ਦਿਖਾਇਆ, ਹੁਣ ਇਹ ਹਾਈਡ੍ਰੋਲਿਕ ਸਿਸਟਮ ਆ। ਤੇ ਇਹ ਹੈਗੇ ਜੀ ਹਲ
ਆ ਵੀ ਹਾਲਾ ਹੀ ਆ
ਹੈ, ਆ ਵੀ ਹਲ ਆ, ਪਰ ਇਹ ਬਹੁਤ ਜ਼ਿਆਦਾ ਡੂੰਘੇ ਜਦੋਂ ਪੱਟਣੇ ਆ।
ਜਿਹੜਾ ਕਿੱਡਾ ਬੜਾ ਟਰੈਕਟਰ ਹੋਊਗਾ ਇਹਦੇ ਨੂੰ ਚੱਕਦਾ ਹੋਊਗਾ।
ਡਾਇਨਾਸੌਰ ਟਰੈਕਟਰ ਚਾਹੀਦਾ ਜੀ ਇਹਨੂੰ ਤਾਂ ਚੱਕਣ ਵਾਲਾ। ਅੰਦਰ ਤੁਹਾਨੂੰ ਦਿਖਾਉਨੇ ਆ।
ਆ ਜਿਹੜੇ ਆ ਜਿਹੜੇ ਪਾਣੀ ਪਾਉਣਾ
ਵਾਹ ਜੀ ਵਾਹ ਵਾਹ।
ਵੱਡੇ ਲੰਮੇ ਕਿਲੋ
ਇਹ ਬੰਦੇ ਸਨ ਬੰਦੇ ਸਨ ਉੱਚਾ ਹੈਗਾ ਜੀ ਪੰਜ ਫੁੱਟ ਛੇ ਫੁੱਟ ਤੱਕ, ਪੰਜ ਫੁੱਟ ਤੱਕ ਉੱਚਾ ਹੈ ਹੀ ਆ। ਆ ਪਿਛਲੇ ਪਾਸੇ ਦੇਖੋ ਇਹਦੇ ਕਿਵੇਂ ਆ ਲੱਗਿਆ ਹੋਇਆ।
ਤੇ ਇਹ ਬਰੀਕ ਕਰਦਾ ਮਿੱਟੀ ਨੂੰ।
ਇਹ ਫਿਰ ਬਰੀਕ ਕਰ ਦਿੰਦੇ ਤੇ ਆਹ ਪਏ ਆ ਜਿਹੜੇ
ਇਹ ਐਵੇਂ ਨਹੀਂ ਕਿਤੇ ਐਡਾ ਵੱਡਾ ਉਹ ਜੁ- ਜੁਗਾੜ। ਫਿਰ ਉੱਥੇ ਪਾਣੀ ਚਾਹੇ ਜਿੰਨਾ ਮਰਜ਼ੀ ਆਵੇ, ਜੋ ਮਰਜ਼ੀ ਹੋਵੇ, ਜ਼ਮੀਨ ਆਪੇ ਥੱਲੇ ਤੱਕ ਜਿਹੜੀ ਆ ਉਹ ਉਹ ਪਾਣੀ ਉਤਰ ਜਾਂਦਾ। ਤੇ ਆਹ ਪਾਈਪ ਆ ਜਿਹੜਾ ਸਿੰਚਾਈ ਦਾ ਸਾਧਨ ਹੈਗਾ, ਇੱਕ ਪਾਈਪ ਕਿੰਨੇ ਕੁ ਏਰੀਆ ਦੇ ਵਿੱਚ ਵਿਸ ਜਾਂਦਾ ਹੋਣਾ ਜੀ?
ਜਿੱਦਾਂ ਹੁਣ ਇੱਕ ਕਿਲੋਮੀਟਰ ਤੱਕ ਸਮਝ ਲਾ ਵੀ ਸੌ ਚਾਰ ਪੰਜ ਸੌ ਮੀਟਰ ਤੱਕ ਜਾ ਕੇ ਨਾ ਪੰਜ ਸੱਤ ਕਿੱਲਿਆਂ ਤੱਕ, ਕਿੱਲਾ ਉਧਰ ਨੂੰ ਤੇ ਕਿੱਲਾ ਉਧਰ ਨੂੰ, ਚਾਰ ਕਿੱਲੇ ਇੱਕ ਵਾਰੀ ਲਿਆਉਂਦਾ ਇਦਾਂ ਹੀ, ਕਿੱਲਾ ਤੇ ਦੋ ਕਿੱਲਿਆਂ ਦੀ ਫਾਂਟ ਬੰਨ ਲਿਆ।
ਹੂੰ ਬਹੁਤ ਵੱਡਾ ਅਹ, ਜੁਗਾੜ, ਜ਼ਿਆਦਾ ਵੱਡਾ ਆਪਾਂ ਕਹਿ ਲਈਏ।
ਜ਼ਿਆਦਾ ਵੱਡਾ
ਇਹਦੇ ਵਿੱਚ ਦੇਖੋ ਕਿੱਡਾ ਵੱਡਾ ਇੰਜਣ ਲੱਗਿਆ ਹੋਇਆ, ਅੱਠ ਸਿਲੰਡਰ ਇੰਜਣ ਲੱਗਾ ਹੋਇਆ ਜਿਹੜਾ ਕਿ ਪਾਣੀ ਨੂੰ ਚੱਕ ਕੇ ਪ੍ਰੈਸ਼ਰ ਨਾਲ ਸਿੱਟਦਾ।
ਅੱਠ ਸਿਲੰਡਰ ਆ,
ਪੱਖਾ ਦੇਖੋ ਕਿੱਡਾ, ਵਾਹ ਜੀ ਵਾਹ ਵਾਹ, ਬਹੁਤ ਜ਼ਬਰਦਸਤ ਪੱਖਾ। ਜੈਨ ਡੋਰੀ ਵੀ ਮੈਂ ਕਹਿੰਦਾ ਵੀ ਚੰਗੀ ਉਹ ਲੱਗਦੀ ਹੋਣੀ ਇਹਨੂੰ ਪਾਉਣ ਲਈ।
ਦੋ ਨੇ ਜੋੜਾ ਹੈ।
ਦੋ ਜੋੜਾ ਆ, ਰੈਡੀਏਟਰ ਇਹਦਾ ਲੱਗਿਆ ਹੋਇਆ।
ਆਹ ਉਹਦੀ ਬੈਕ ਦੇਖ ਜੀ, ਇਹ ਜੋ ਇੱਧਰ।
ਦੋ ਭਰਾਵਾਂ ਦਾ, ਦੋ ਸਕੇ ਭਰਾ ਹੈਗੇ ਆ, ਦੋਨਾਂ ਦਾ ਇਹ ਇੱਕੋ ਜਗ੍ਹਾ ਉਹਨਾਂ ਨੇ ਸਟੋਰ ਦੇ ਵਿੱਚ ਅਹ, ਰੱਖਿਆ ਹੋਇਆ। ਰੂਹ ਖੁਸ਼ ਹੁੰਦੀ ਆ। ਸਾਡੀ ਦੁਆ ਵੀ ਆ ਇਹਨਾਂ ਭਰਾਵਾਂ ਤੇ ਲਈ ਕਿ ਦਿਨ ਦੁੱਗਣੀ ਚੌਗਣੀ ਤਰੱਕੀ ਇਹ ਕਰਨ। ਤੇ ਆਹ ਬੈਕ ਸਾਈਡ ਆ ਹਲਾਂ ਦੀ। ਮੈਨੂੰ ਉਮੀਦ ਆ ਪੂਰੀ ਕਿ ਇਹ ਵੀਡੀਓ ਨੂੰ ਮੇਰੇ ਜ਼ਿਮੀਦਾਰ ਭਰਾ ਪੂਰੀ ਰੂਹ ਦੇ ਨਾਲ ਅਹ, ਦੇਖਣਗੇ। ਸਪਾਈਡਰ ਕੰਪਨੀ ਆ,
ਆਹ ਹਾਲ ਆ ਇਹਦੇ ਜਿਹੜੇ ਚੱਲਦੇ ਆ,
ਪਗਾਲੀਆ ਲਾਈਨੋ। ਆਹ ਅਲਟਾਵੇਂ ਹਲ ਆ ਜੀ, ਤੁਸੀਂ ਦੇਖੋ ਹੁਣ ਬੜੇ ਜ਼ਬਰਦਸਤ ਪਿੱਛੇ ਟਾਇਰ ਲੱਗੇ ਹੋਏ ਆ। ਹਲ ਕਾਹਦੇ ਆ ਵੀ ਬਾ ਮੈਂ ਕਿਹੜੇ ਸ਼ਬਦ ਬੋਲਾਂ, ਸ਼ਬਦ ਮੇਰੇ ਕੋਲ ਮੁੱਕ ਗਏ। ਦੇਖੋ ਕਿੱਡਾ ਵੱਡਾ ਜੁਗਾੜ ਆ, ਛੇ ਫੁੱਟ ਤੋਂ ਵੀ ਉੱਚੇ ਆ। ਮੈਂ ਜੇ ਇਹਦੇ ਬਰਾਬਰ ਖੜਦਾ ਤਾਂ ਮੇਰੇ ਤੋਂ ਫੁੱਟ ਭਰ ਉੱਚੇ। ਹਾਈਡ੍ਰੋਲਿਕ ਸਿਸਟਮ ਆ, ਬੜਾ ਜ਼ਬਰਦਸਤ ਬਈ। ਆ ਲਿੰਕ ਆ ਇਹਦੇ ਵਿੱਚ ਆ ਪੈ ਜਾਂਦੀਆਂ ਉੱਪਰ, ਟੌਪ ਲਿੰਕ ਪੈਂਦੀ ਆ।
ਉਹ ਹੈਗਾ ਜਿੱਦਾਂ ਜਾਂ ਫਿਨੋ ਇਕੱਠੀ ਕਰਨੀ ਹੈ ਨਾ, ਉਹ ਕਰ ਦਿੰਦਾ ਇਕੱਠੀ।
ਹਾਂ, ਰੈਕਰ।
ਹਾਂ, ਇਹ ਰੈਕ ਲਾਉਂਦੇ ਆ ਫਿਰ ਉਹ।
ਆ ਜਿਹੜੀ ਪਹਿਲਾਂ ਕਟਿੰਗ ਕਰ ਹੁੰਦੀ ਆ ਤੇ ਆ ਫਿਰ ਜਿਹੜੀ ਆ ਫੀਨੋ ਨੂੰ ਉਹ ਇਕੱਠਾ ਕਰਦਾ।
ਮੈਂ ਇਹਨਾਂ ਦੇ ਖਿੱਚਣ ਵਾਲੇ ਟਰੈਕਟਰ ਦਾ
ਆ ਆ ਆ ਆ ਕਿਆ ਚੀਜ਼ ਆ?
ਮੈਂ ਲੋ ਇਦਾਂ ਆ ਚੱਕ ਕੇ ਉੱਪਰ ਚੜਾਉਣੀ ਆ ਪੰਡਾ ਪੁੰਡਾ ਇਹਦੇ ਨਾਲ ਚੜਾ।
ਓਕੇ ਓਕੇ ਜੀ। ਇਹ ਆਪਾਂ ਨੂੰ ਇੱਕ ਤਰ੍ਹਾਂ ਦਾ ਜੇਸੀਬੀ ਮਸ਼ੀਨ ਵਾਲਾ ਕੰਮ ਆ। ਇਹ ਚੱਕ ਚੱਕ ਕੇ ਪੰਡਾਂ ਇਹ ਉੱਤੇ ਇਹ ਚੜਾਉਂਦਾ ਟਰੈਕਟਰ।
ਤੇ ਆ ਤੈਨੂੰ ਜੱਟਾਂ ਦੇ ਸ਼ੌਂਕ ਦਿਖਾਵਾਂ, ਘੋੜੇ ਵੀ ਰੱਖੇ ਹੋਏ ਇਹਨਾਂ ਨੇ।
ਹੂੰ ਜੇ ਹੁਣ ਆਪਾਂ ਸ਼ੌਂਕ ਵਾਲੇ ਪਾਸੇ ਆ ਜਾਈਏ, ਉਧਰ ਤਾਂ ਸੀਗਾ ਹਨਾ ਆਮਦਨੀ ਦਾ ਸਾਧਨ। ਤੇ ਇੱਧਰ ਸ਼ੌਂਕ ਆ ਗਿਆ, ਜਿਵੇਂ ਹੁਣ ਆਪਣਾ ਪੰਜਾਬੀ ਭਰਾ ਜਿਹੜਾ ਆ, ਉਹ ਟਰੈਕਟਰ ਤੇ ਹੀ ਸਾਰਾ ਜ਼ੋਰ ਲਾਉਂਦਾ, ਉਹਦੇ ਤੇ ਡੈਕ ਲਾ ਕੇ, ਛਤਰੀ ਲਾ ਕੇ, ਟਾਇਰ ਐਕਸਟਰਾ ਪਵਾ ਕੇ। ਸ਼ੌਂਕ ਕਹਿੰਦੇ ਵੀ ਦੁਨੀਆ ਦੇ ਵਿੱਚ ਹਰ ਇੱਕ ਦਾ ਆ। ਘੋੜੇ ਇਹਨਾਂ ਨੇ ਸ਼ੌਂਕੀਆ ਰੱਖੇ ਹੋਏ ਆ, ਕਿਉਂਕਿ ਐਡਾ ਵੱਡਾ ਫਾਰਮ ਆ, ਜਦੋਂ ਘੋੜੇ ਤੇ ਬਹਿ ਕੇ ਬੰਦਾ ਗੇੜਾ ਲਾਉਂਦਾ ਤਾਂ ਫਿਰ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਮਨ ਜਿਹੜਾ ਆ, ਦਿਲ ਉਹ ਕਿਵੇਂ ਗਦ ਗਦ ਇਹ ਕਰਦਾ ਹੋਊਗਾ। ਘੋੜਾ ਵੀ ਬਹੁਤ ਟੌਪ ਦੀ ਨਸਲ ਦਾ ਆ, ਦੇਖੋ ਹੈਗਾ, ਖੁੱਲਾ ਹੀ ਛੱਡਿਆ ਹੋਇਆ। ਤੇ ਜਦੋਂ ਕਾਠੀ ਪੈਂਦੀ ਹੋਣੀ ਆ ਤਾਂ ਫਿਰ ਜੈ ਜੈਕਾਰ ਆ। ਆਹ ਕਾਲਾ ਕਾਲਾ ਘੋੜਾ ਆ, ਬਹੁਤ ਵਧੀਆ।
ਉਹ ਦਿਖਾਣੇ ਆ।
ਦੂਰ ਦੂਰ ਤੱਕ ਤੁਸੀਂ ਲਾਓ, ਦੇਖੋ ਆਈਡੀਆ।
ਟਰੈਕਟਰ ਦਿਖਾਈਏ ਨਾ ਤੁਹਾਨੂੰ।
ਪੂਰਾ ਇਹ ਸਤਾਲਾ ਨਹੀਂ, ਇੱਕ ਪਿੰਡ ਪਿੰਡ ਜਿਵੇਂ ਬਸਿਆ ਹੋਵੇ, ਪੂਰੇ ਪਿੰਡ ਜਿੱਡਾ ਦਾ ਇਹ ਸਤਾਲਾ ਆ। ਦੇਖੋ, ਜਰਮਨ ਸ਼ੈਫਰਡ ਕੁੱਤੇ ਜਿਹੜੇ ਆ ਇਹਨਾਂ ਨੇ ਰੱਖੇ ਹੋਏ ਆ, ਬਹੁਤ ਸਮਝਦਾਰ ਕੁੱਤੇ ਹੈਗੇ ਆ। ਆ ਉਹਨੇ ਹਾਕ ਮਾਰ ਕੇ ਬੁਲਾਇਆ ਕਿ ਬਈ ਵਾਪਸ ਆ ਜਾਓ।
ਇਹ ਬੰਦੇ ਆਪਣੇ ਹੀ ਆ।
ਬੰਦੇ ਆਪਣੇ ਹੀ ਆ। ਆਹ ਕਿਆ ਚੀਜ਼ ਆ?
ਇਹ ਪੁਰਾਣੇ ਆ, ਜਿੱਦਾਂ ਮੱਕੀ ਮੁੱਕੀ ਸਟੋਰ ਕਰਨ ਵਾਲੇ ਇਹਨਾਂ ਦੇ ਪੁਰਾਣੇ ਬੁੜਿਆਂ ਦੇ।
ਹਾਂ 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 ਪੁਰਾਣੇ ਜਿਹੜਾ ਸਟੋਰ ਹੈਗੇ ਆ। ਦੇਖੋ, ਉੱਤੇ ਜੀ ਚੀਜ਼ ਪਾ ਕੇ ਆ ਮੋਗਾ ਥੱਲੇ ਇੱਥੋਂ ਕੱਢ ਸਕਦੇ ਆ।
ਇਹ ਜਿਹੜੇ ਪੁਰਾਣੀ ਟੈਕਨੀਕ ਦੇ ਆ ਹੁਣ।
ਮੁਰਗੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਮਾੜੇ ਜੇ। ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਨਜ਼ਰ ਆ ਗਈ, ਤੁਹਾਨੂੰ ਦਿਖਾਈ ਜਾਣੀ ਹੈ, ਛੱਡਦੇ ਨਹੀਂ। ਹੁਣ ਆਪਾਂ ਤੁਹਾਨੂੰ ਅ, ਦਿਖਾਉਂਦੇ ਆ ਕਿ ਐਡੇ ਸੰਦ ਸਾਮੇ ਨੂੰ ਜਿਹੜਾ ਉਹ ਚੁੱਕਣ ਵਾਲਾ ਆ ਵਰਕਸ਼ਾਪ ਹੈਗੀ ਆ, ਕਿਉਂਕਿ ਇਹ ਨਹੀਂ ਕਿ ਸਾਡੇ ਵਾਂਗੂ ਵਾਰ-ਵਾਰ ਕਦੇ ਉਹ ਮਿਸਤਰੀ ਕੋਲ ਚੱਲ ਜਾਓ, ਕਦੇ ਉਹ ਮਿਸਤਰੀ ਕੋਲ। ਪੂਰੀ ਵਰਕਸ਼ਾਪ ਇੱਥੇ ਇਹਨਾਂ ਨੇ ਮੇਨਟੇਨ ਕਰਕੇ ਰੱਖੀ ਹੋਈ ਆ। ਆ ਦੇਖ ਸਕਦੇ ਆ ਵੀ ਕਿੱਡਾ ਵੱਡਾ ਜਿਹੜਾ ਪਾਣੀ ਆ ਕੱਸੇ ਦੇ ਵਿੱਚੋਂ ਖਿੱਚਦਾ ਇਹ। ਅੱਠ ਸਿਲੰਡਰ ਟਰੈਕਟਰ ਆ। ਟੈਂਕ ਤੁਸੀਂ ਦੇਖ ਸਕਦੇ ਆ ਵੀ ਦੋ ਡਰਮ ਤਾਂ, ਤਿੰਨ ਡਰਮ ਤਾਂ ਇਹਦੇ ਟੈਂਕ ਦੇ ਵਿੱਚ ਹੀ ਪੈ ਜਾਂਦੇ ਹੋਣੇ ਆ। ਪੱਖਾ, ਗਜਬ ਦਾ ਪੱਖਾ ਲੱਗਿਆ ਹੋਇਆ। ਕੰਪਨੀ ਇਹਦੀ ਹੈਗੀ ਆ ਕੈਪੀਰਾਰੀ। ਹੂੰ ਹਾਈਡ੍ਰੋਲਿਕ ਹੈਗਾ ਸਿਸਟਮ ਵੀ ਬਹੁਤ ਵਧੀਆ ਆ। ਜਿਹੜਾ ਪਾਈਪ ਆ, ਉਹ ਫਿਰ ਇਹਦੇ ਉੱਤੋਂ ਇਹ ਵਗਾ ਕੇ ਮਾਰਦਾ ਤਾਂ ਬੜੀ ਦੂਰ ਤੱਕ ਉਹ ਚਲੇ ਜਾਂਦਾ। ਲਓ ਜੀ ਹੁਣ, ਲਓ ਜੀ ਹੁਣ ਆਹ ਦੇਖੋ, ਸਾਨ ਦਾ ਸਾਨ ਖੜਾ। ਟਾਇਰ ਜਿਹੜੇ ਦੇਖੋ ਬੰਦੇ ਨਾਲੋਂ ਵੀ ਦੋ ਫੁੱਟ ਉੱਚੇ ਟਾਇਰ ਆ, ਬੜੇ ਜ਼ਬਰਦਸਤ ਜੁਗਾੜ ਆ। ਹੂੰ ਮੈਨੂੰ ਪਿੱਛੇ ਹਟਣਾ ਪੈਣਾ ਤਾਂ ਜਾ ਕੇ ਕਿਤੇ। ਆਹ ਰੂਟਾਵੇਟਰ ਹੈਗਾ ਇਹਦੇ ਪਿੱਛੇ ਪਾਇਆ ਹੋਇਆ, ਇਹ ਤਿੰਨ ਵਾਰ ਖੁੱਲਦਾ ਇੱਧਰ ਇੱਧਰ ਆ ਕੇ, ਘੱਟੋ ਘੱਟ ਜੇ ਬਹੁਤਾ ਨਹੀਂ ਤਾਂ ਵੀਹ ਵੀਹ ਫੁੱਟ ਦੀ ਫਲਾਈ ਜਿਹੜੀ ਆ ਉਹ ਇੱਕੋ ਵਾਰ ਇਹ ਲੈ ਜਾਂਦਾ। ਸਲੈਂਸਰ ਜਦੋਂ ਚੱਲਦਾ ਟਰੈਕਟਰ ਤਾਂ ਬਈ ਜੈ ਜੈਕਾਰ ਪੂਰੀ ਕਰਾ ਦਿੰਦਾ ਹੋਣਾ।
ਉਹ ਘੋੜਿਆਂ ਵਾਲੀ ਟਰਾਲੀ
ਡੁੱਡਸ ਕਿਤੇ ਟਾਵਾਂ ਟਾਵਾਂ ਆਪਣੇ ਵੀ ਟਰੈਕਟਰ ਦੇਖਣ ਨੂੰ ਮਿਲਦਾ ਜਿਹੜਾ ਇਦੋਂ ਕੋਈ ਹੁੰਦਾ।
ਐਡਾ ਖੁੱਲੂ ਹੋਣਾ ਐਡਾ ਖੋਲਦਾ।
ਹਾਂ, ਆਹ ਹਾਲੈਂਡ, ਚਲੋ ਇੰਨੇ ਕੁ ਹਾਲੈਂਡ ਟਰੈਕਟਰ ਹਜੇ ਪੰਜਾਬ ਦੇ ਵਿੱਚ ਨਜ਼ਰ ਉਹ ਆਉਂਦਾ ਆ।
ਆ ਘੋੜਿਆਂ ਦੀ ਟਰਾਲੀ ਹੈ, ਘੋੜਿਆਂ ਦੇ ਉੱਧਰ ਲੈ ਕੇ ਆਣੇ ਆ ਵੀ।
ਆਹ ਵਾਹ ਜੀ ਵਾਹ ਵਾਹ, ਗਜ਼ਬ ਦੀ ਚੀਜ਼ ਆ। ਘੋੜੇ ਜਿਹੜੇ ਆ ਉਹ ਉਹ ਜੇ ਸ਼ਿਫਟ ਕਰਨੇ ਕਿਤੇ ਦੂਰ ਲੈ ਕੇ ਜਾਣਾ, ਆਪਾਂ ਤਾਂ ਜੇ ਭਜਾਉਣ ਨੂੰ ਘੋੜਾ ਲੈ ਕੇ ਜਾਣਾ ਫਿਰ ਟੈਂਪੂ ਦੇ ਵਿੱਚ ਲੱਦ ਲਈਦਾ, ਪਰ ਇਹ ਦੇਖੋ ਬੱਗੀ ਬਹੁਤ ਟੌਪ ਦੀ ਬੱਗੀ ਹੈ, ਸ਼ਕੀਨੀ ਬੱਗੀ ਰੱਖੀ ਹੋਈ ਆ ਹੰਬਰ। ਤੇ ਆਹ ਹਾਲੈਂਡ ਹੈਗਾ ਆ, ਤੇ ਆ ਵੀ ਜ਼ਬਰਦਸਤ ਆ ਚੀਜ਼ ਆ। ਇਹ ਆ ਕੋਈ ਪੱਟ ਪਟਾਈਏ ਦਾ ਸਾਧਨ ਆ?
ਨਾ ਨਾ, ਉਹੀ ਆ ਮੈਂ ਨੂੰ ਚੜਾਣੇ ਵਾਲੀ।
ਅੱਛਾ ਜੀ, ਠੀਕ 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 ਠੀਕ। ਤੇ ਉਹ ਜਿਹੜਾ ਰੋਲਾ ਰੋਲ ਰੋਲਾਂ ਨੂੰ ਉੱਤੇ ਜਿਹੜਾ ਚੱਕ ਕੇ ਉੱਪਰ ਤੱਕ ਚੜਾਉਂਦਾ। ਤੇ ਹੁਣ ਆ ਜਾਂਦੇ ਆ ਮਸ਼ੀਨ ਵੱਲ, ਆਲੂਆਂ ਵਾਲੀ ਮੱਕੀ ਵਾਲੀ ਮਸ਼ੀਨ ਉਹ ਸਾਰੀਆਂ ਇੱਥੇ ਇਹ ਖੜੀਆਂ।
ਆਹ ਵੀ ਆਹ ਵੀ ਰੋਲੇ ਕਰਦੀ ਪਿੱਛੇ ਜਿਹੜੀ ਖੜੀ ਹੈ, ਜੇ ਪਿੱਛੇ ਖੜੀ ਹੈ ਇਹ ਵੀ ਉਹ ਟਰਾਲੀ ਹੈ।
ਹੂੰ ਹੂੰ ਹੂੰ
ਉਹ ਜਿਹੜਾ ਉਹ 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 ਨਵੀਂ ਹੈ ਬਿਲਕੁਲ ਆਧੁਨਿਕ ਆ।
ਕਿਹੜੀ?
ਆਹ ਉਹ ਖੜੀ ਪਿੱਛੇ
ਹਾਂ, ਆਹ ਹੈਗੀ ਆ ਬਿਲਕੁਲ ਨਵੀਂ ਮਸ਼ੀਨ ਆ, ਜਿਹੜਾ ਇੱਥੇ ਫੀਨੋ ਕਹਿੰਦੇ ਆ ਜਿਹਨੂੰ, ਉਹਦੇ ਰੋਲ ਬਣਾਉਂਦੀ ਆ ਇਹ। ਇੱਥੋਂ ਕਟਿੰਗ ਆ ਥੱਲਿਓਂ ਲੈ ਕੇ ਮੈਂ ਤੁਹਾਨੂੰ ਦਿਖਾਣਾ, ਇੱਥੋਂ ਚੱਕ ਕੇ ਫਿਰ ਇਹ ਗੱਠਾਂ ਜਿਹਨੂੰ ਆਪਾਂ ਕਹਿੰਦੇ ਆ ਉਹ ਬਣਾਉਂਦੀ ਆ।
ਜਿਹੜੇ ਤੁਹਾਡੇ ਗੱਠਾ ਗਏ ਆਹ ਦੇ ਫੀਟ
ਵਾਹ ਜੀ ਵਾਹ, ਕਿਹੜੇ ਟਾਈਮ ਦਾ ਇਹ ਟਰੈਕਟਰ, ਹੁਣ ਇਹ ਬਕਾਇਦਾ ਸਾਂਭ ਕੇ ਇਹਨਾਂ ਨੇ ਇਹ ਰੱਖਿਆ ਹੋਇਆ।
ਇਹ ਚੀਜ਼ ਨਹੀਂ ਦੇਖਿਆ ਯਾਰ, ਭੈਣ ਦਾ ਸਾਨ ਬੱਲਾ ਯਾਰ
ਬੱਲਾ ਬੱਲਾ ਬੱਲਾ, ਇਹ ਤਾਂ ਐ ਲੱਗਦਾ ਜਿਵੇਂ ਕੋਈ ਜਹਾਜ਼ ਹੀ ਆ ਬਈ।
ਯਾਰ ਇਹ
ਥੱਲੇ ਇੰਜਣ ਦੇਖਣਾ ਹੀ ਬਣਦਾ। ਹੱਡ ਗੋਡਾ ਇੰਨਾ ਕੁ ਮੋਟਾ।
ਆ ਮੂਤੀ ਹੈ ਇਹ, ਇਹ ਆ ਹੈ ਇਹਨਾਂ ਦਾ ਗੋਤ।
ਹੂੰ।
ਏਜੰਡਾ ਐਗਰੀਕੋਲਾ ਮੂਤੀ।
ਏ ਜੀ ਐਗਰੀਕਲਚਰ ਮੂਤੀ।
ਏਜੰਡਾ ਐਗਰੀਕਲਚਰ ਇਹਦਾ।
ਇਹ ਨਾਂ ਹੈਗਾ ਮੂਤੀ, ਇਹਨਾਂ ਦਾ ਗੋਤ ਆ ਵੀ ਬੜਾ ਘੈਂਟ ਗੋਤ ਇਹ ਮੰਨਿਆ ਜਾਂਦਾ ਇਟਲੀ ਦੇ ਵਿੱਚ।
ਆ ਡਰਿੱਲ ਆ।
ਵੀ ਸਪੈਸ਼ਲ ਮੈਂ ਤੁਹਾਨੂੰ ਇਹ ਇਹਦੇ ਤੇ ਸਟੈਂਡ ਬਾਈ ਕਰਕੇ ਆ ਦਿਖਾਇਆ। ਆ ਡਰਿਲ ਹੈਗੀ ਆ, ਮੱਕੀ ਕਹਿ ਲੋ ਜਾਂ ਕਈ ਇਹ ਜਿਹੜੇ ਆ ਉਹ ਬੀਜ ਇਹ ਬੀਜਦੀ ਆ। ਤੇ ਆਪਣੇ ਇੰਡੀਆ ਦੇ ਵਿੱਚ ਵੀ ਹੁਣ ਤਾਂ ਇਹ ਮਸ਼ੀਨ ਅ, ਆ ਗਈ ਆ। ਬੜਾ ਵਧੀਆ ਟਰੈਕਟਰ ਆ। ਇੱਕ ਵਾਰ ਫੇਰ ਤੋਂ ਮੈਂ ਇਹਦੀ ਝਲਕ ਜੀ ਮਰਾ ਮਾਰੀ ਆ ਇਹਦੇ ਉੱਤੇ। ਹਾਂਜੀ ਹਾਂਜੀ, ਆਹ ਡਰਿਲ ਇਹ ਹੈਗੀ ਆ, ਇਹ ਜਿਹੜੀਆਂ ਸਾਰੀਆਂ ਫਸਲਾਂ ਨੂੰ ਬੀਜਦੀ ਆ। ਬਸ ਇੰਨਾ ਹੀ ਆ ਕਿ ਵੱਡੇ ਟਰੈਕਟਰ ਆ ਤੇ ਮਸ਼ੀਨਰੀ ਵੀ ਵੱਡੀ, ਟੈਕਨੀਕ ਹੁਣ ਇਹ ਆਪਣੇ ਵੀ ਪੁੱਜ ਗਈ ਆ। ਮਸ਼ੀਨਾਂ ਹਾਰਸ ਪਾਵਰ ਦੇ ਹਿਸਾਬ ਦੇ ਦੇ ਨਾਲ ਹੈਗੀਆਂ। ਤੇ ਇੱਥੋਂ ਇੱਕ, ਦੋ, ਤਿੰਨ, ਚਾਰ ਸਟੈਪਾਂ ਦੇ ਨਾਲ ਏਅਰ ਕੰਡੀਸ਼ਨ ਟਰੈਕਟਰ ਦੇ ਵਿੱਚ ਬੰਦਾ ਉਹ ਵੜਦਾ। ਵਾਹ ਜੀ ਵਾਹ, ਸਿਰ ਤੱਕ ਮੇਰੇ ਮੋਹਰਲੇ ਟਾਇਰ ਆ ਜਾਂਦੇ ਹਾਂ। ਹੂੰ? ਹਾਂ, ਦੋਨੇ ਪਾਸੇ ਸਲਾ ਸਾਇਲੈਂਸਰ ਲੱਗੇ ਹੋਏ ਆ ਡੁੱਟਸ। ਤੇ ਇਹਦੀ ਫੋਟੋ ਲੈ ਲਈਏ ਆਪਾਂ। ਹੁਣ ਆਪਾਂ ਤੁਹਾਨੂੰ ਅ, ਦਿਖਾਉਂਦੇ ਆ ਕਿ ਐਡੇ ਸੰਦ ਸਾਮੇ ਨੂੰ ਜਿਹੜਾ ਉਹ ਚੁੱਕਣ ਵਾਲਾ ਆ ਵਰਕਸ਼ਾਪ ਹੈਗੀ ਆ, ਕਿਉਂਕਿ ਇਹ ਨਹੀਂ ਕਿ ਸਾਡੇ ਵਾਂਗੂ ਵਾਰ-ਵਾਰ ਕਦੇ ਉਹ ਮਿਸਤਰੀ ਕੋਲ ਚੱਲ ਜਾਓ, ਕਦੇ ਉਹ ਮਿਸਤਰੀ ਕੋਲ। ਪੂਰੀ ਵਰਕਸ਼ਾਪ ਇੱਥੇ ਇਹਨਾਂ ਨੇ ਮੇਨਟੇਨ ਕਰਕੇ ਰੱਖੀ ਹੋਈ ਆ। ਆ ਦੇਖ ਸਕਦੇ ਆ ਵੀ ਕਿੱਡਾ ਵੱਡਾ ਜਿਹੜਾ ਪਾਣੀ ਆ ਕੱਸੇ ਦੇ ਵਿੱਚੋਂ ਖਿੱਚਦਾ ਇਹ। ਅੱਠ ਸਿਲੰਡਰ ਟਰੈਕਟਰ ਆ। ਟੈਂਕ ਤੁਸੀਂ ਦੇਖ ਸਕਦੇ ਆ ਵੀ ਦੋ ਡਰਮ ਤਾਂ, ਤਿੰਨ ਡਰਮ ਤਾਂ ਇਹਦੇ ਟੈਂਕ ਦੇ ਵਿੱਚ ਹੀ ਪੈ ਜਾਂਦੇ ਹੋਣੇ ਆ। ਪੱਖਾ ਗਜਬ ਦਾ ਪੱਖਾ ਲੱਗਿਆ ਹੋਇਆ। ਕੰਪਨੀ ਇਹਦੀ ਹੈਗੀ ਆ ਕੈਪੀਰਾਰੀ। ਹੂੰ ਹਾਈਡ੍ਰੋਲਿਕ ਹੈਗਾ ਸਿਸਟਮ ਵੀ ਬਹੁਤ ਵਧੀਆ ਆ। ਜਿਹੜਾ ਪਾਈਪ ਆ ਉਹ ਫਿਰ ਇਹਦੇ ਉੱਤੋਂ ਇਹ ਵਗਾ ਕੇ ਮਾਰਦਾ ਤਾਂ ਬੜੀ ਦੂਰ ਤੱਕ ਉਹ ਚਲੇ ਜਾਂਦਾ। ਲਓ ਜੀ ਹੁਣ, ਲਓ ਜੀ ਹੁਣ ਆਹ ਦੇਖੋ, ਸਾਨ ਦਾ ਸਾਨ ਖੜਾ। ਟਾਇਰ ਜਿਹੜੇ ਦੇਖੋ ਬੰਦੇ ਨਾਲੋਂ ਵੀ ਦੋ ਫੁੱਟ ਉੱਚੇ ਟਾਇਰ ਆ।
ਬਾਹਲੇ ਜ਼ਬਰਦਸਤ ਜੁਗਾੜ ਆ। ਹੂੰ ਮੈਨੂੰ ਪਿੱਛੇ ਹਟਣਾ ਪੈਣਾ ਤਾਂ ਜਾ ਕੇ ਕਿਤੇ। ਆਹ ਰੂਟਾਵੇਟਰ ਹੈਗਾ ਇਹਦੇ ਪਿੱਛੇ ਪਾਇਆ ਹੋਇਆ। ਇਹ ਤਿੰਨ ਵਾਰ ਖੁੱਲਦਾ ਇੱਧਰ ਇੱਧਰ ਆ ਕੇ, ਘੱਟੋ ਘੱਟ ਜੇ ਬਹੁਤਾ ਨਹੀਂ ਤਾਂ ਵੀਹ ਵੀਹ ਫੁੱਟ ਦੀ ਹਲਾਈ ਜਿਹੜੀ ਆ ਉਹ ਇੱਕੋ ਵਾਰ ਇਹ ਲੈ ਜਾਂਦਾ। ਸਲੈਂਸਰ ਜਦੋਂ ਚੱਲਦਾ ਟਰੈਕਟਰ ਤਾਂ ਬਈ ਜੈ ਜੈਕਾਰ ਪੂਰੀ ਕਰਾ ਦਿੰਦਾ ਹੁਣ।
ਉਹ ਘੋੜਿਆਂ ਵਾਲੀ
ਡੁੱਡਸ ਕਿਤੇ ਟਾਵਾਂ ਟਾਵਾਂ ਆਪਣੇ ਵੀ ਟਰੈਕਟਰ ਦੇਖਣ ਨੂੰ ਮਿਲਦਾ ਜਿਹੜਾ ਇਦੋਂ ਕੋਈ ਹੁੰਦਾ।
ਐਡਾ ਖੁੱਲੂ ਐਡਾ ਹੋਊਗਾ।
ਹਾਂ, ਆਹ ਹਾਲੈਂਡ, ਚਲੋ ਇੰਨੇ ਕੁ ਹਾਲੈਂਡ ਟਰੈਕਟਰ ਹਜੇ ਪੰਜਾਬ ਦੇ ਵਿੱਚ ਨਜ਼ਰ ਉਹ ਆਉਂਦਾ ਆ।
ਘੋੜਿਆਂ ਦੀ ਟਰਾਲੀ ਹੈ, ਘੋੜਿਆਂ ਦੇ ਉੱਧਰ ਲੈ ਕੇ ਆਉਣੇ ਆ।
ਆਹ ਵਾਹ ਜੀ ਵਾਹ ਵਾਹ, ਗਜ਼ਬ ਦੀ ਚੀਜ਼ ਆ। ਘੋੜੇ ਜਿਹੜੇ ਆ ਉਹ ਉਹ ਜੇ ਸ਼ਿਫਟ ਕਰਨੇ, ਕਿਤੇ ਦੂਰ ਲੈ ਕੇ ਜਾਣਾ, ਆਪਾਂ ਤਾਂ ਜੇ ਭਜਾਉਣ ਨੂੰ ਘੋੜਾ ਲੈ ਕੇ ਜਾਣਾ ਫਿਰ ਟੈਂਪੂ ਦੇ ਵਿੱਚ ਲੱਦ ਲਈਦਾ, ਪਰ ਇਹ ਦੇਖੋ ਬੱਗੀ, ਬਹੁਤ ਟੌਪ ਦੀ ਬੱਗੀ ਹੈ, ਸ਼ਕੀਨੀ ਬੱਗੀ ਰੱਖੀ ਹੋਈ ਆ ਹੰਬਰ। ਤੇ ਆ ਹਾਲੈਂਡ ਹੈਗਾ ਆ, ਤੇ ਆ ਵੀ ਜ਼ਬਰਦਸਤ ਆ ਚੀਜ਼ ਆ। ਇਹ ਆ ਕੋਈ ਪੱਟ ਪਟਈਏ ਦਾ ਸਾਧਨ ਆ? ਅੱਛਾ ਜੀ, ਠੀਕ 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 ਠੀਕ। ਤੇ ਉਹ ਜਿਹੜਾ ਰੋਲਾ ਰੋਲ ਰੋਲਾਂ ਨੂੰ ਉੱਤੇ ਜਿਹੜਾ ਚੱਕ ਕੇ ਉੱਪਰ ਤੱਕ ਚੜਾਉਂਦਾ। ਤੇ ਹੁਣ ਆ ਜਾਂਦੇ ਆ ਮਸ਼ੀਨ ਵੱਲ, ਆਲੂਆਂ ਵਾਲੀ, ਮੱਕੀ ਵਾਲੀ ਮਸ਼ੀਨ ਆ, ਉਹ ਸਾਰੀਆਂ ਇੱਥੇ ਇਹ ਖੜੀਆਂ। ਹੂੰ ਹੂੰ ਹੂੰ
ਉਹ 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 ਨਵੀਂ ਆ ਬਿਲਕੁਲ, ਅੱਧੂ ਨੂੰ ਇੱਕ ਆ।
ਕਿਹੜੀ?
ਆਹ ਦੇਖੀ ਪਿੱਛੇ।
ਹਾਂ, ਆ ਹੈਗੀ ਆ ਬਿਲਕੁਲ ਨਵੀਂ ਅ, ਮਸ਼ੀਨ ਆ, ਜਿਹੜਾ ਇੱਥੇ ਫੀਨੋ ਕਹਿੰਦੇ ਆ ਜਿਹਨੂੰ, ਉਹਦੇ ਰੋਲ ਬਣਾਉਂਦੀ ਆ ਇਹ। ਇੱਥੋਂ ਕਟਿੰਗ ਆ ਥੱਲਿਓਂ ਲੈ ਕੇ ਮੈਂ ਤੁਹਾਨੂੰ ਦਿਖਾਣਾ, ਇੱਥੋਂ ਚੱਕ ਕੇ ਫਿਰ ਇਹ ਗੱਠਾਂ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਉਂਦੀ ਆ।
ਜਿਹੜੇ ਤੁਹਾਡੇ ਗੱਠਾਂ ਕਹਿੰਦੇ,
ਵਾਹ ਜੀ ਵਾਹ, ਕਿਹੜੇ ਟਾਈਮ ਦਾ ਇਹ ਟਰੈਕਟਰ, ਹੁਣ ਇਹ ਬ- ਬਕਾਇਦਾ ਸਾਂਭ ਕੇ ਇਹਨਾਂ ਨੇ ਇਹ ਰੱਖਿਆ ਹੋਇਆ।
ਇਹ ਚੀਜ਼ ਭੈਣ ਚ ਸਾਨ ਬੱਲਾ।
ਬੱਲਾ ਬੱਲਾ ਬੱਲਾ, ਇਹ ਤਾਂ ਐ ਲੱਗਦਾ ਜਿਵੇਂ ਕੋਈ ਜਹਾਜ਼ ਹੀ ਆ ਬਈ, ਥੱਲੇ ਇੰਜਣ ਦੇਖਣਾ ਹੀ ਬਣਦਾ।
ਜਾ ਰਹੀ
ਹੱਡ ਗੋਡਾ ਇੰਨਾ ਕੁ ਮੋਟਾ।
ਆ ਮੂਤੀ ਹੈ ਇਹ, ਇਹ ਆ ਹੈ ਇਹਨਾਂ ਦਾ ਗੋਤ।
ਹੂੰ।
ਏਜੰਡਾ ਐਗਰੀਕੋਲਾ ਮੂਤੀ।
ਏ ਜੀ ਐਗਰੀਕਲਚਰ ਮੂਤੀ।
ਏਜੰਡਾ ਐਗਰੀਕਲਚਰ ਇਹਦਾ
ਇਹ ਨਾਂ ਹੈਗਾ ਮੂਤੀ, ਇਹਨਾਂ ਦਾ ਗੋਤ ਆ ਵੀ ਬੜਾ ਘੈਂਟ ਗੋਤ ਇਹ ਮੰਨਿਆ ਜਾਂਦਾ ਇਟਲੀ ਦੇ ਵਿੱਚ।
ਅੰਡਰੇਲਾ।
ਵੀ ਸਪੈਸ਼ਲ ਮੈਂ ਤੁਹਾਨੂੰ ਇਹ ਇਹਦੇ ਤੇ ਸਟੈਂਡ ਬਾਈ ਕਰਕੇ ਆ ਦਿਖਾਇਆ। ਆ ਡਰਿਲ ਹੈਗੀ ਆ, ਮੱਕੀ ਕਹਿ ਲੋ ਜਾਂ ਕਈ ਇਹ ਜਿਹੜੇ ਆ ਉਹ ਬੀਜ ਇਹ ਬੀਜਦੀ ਆ। ਤੇ ਆਪਣੇ ਇੰਡੀਆ ਦੇ ਵਿੱਚ ਵੀ ਹੁਣ ਤਾਂ ਇਹ ਮਸ਼ੀਨ ਅ, ਆ ਗਈ ਆ। ਬੜਾ ਵਧੀਆ ਟਰੈਕਟਰ ਆ। ਇੱਕ ਵਾਰ ਫੇਰ ਤੋਂ ਮੈਂ ਇਹਦੀ ਝਲਕ ਜੀ ਮਰਾ ਮਾਰੀ ਆ ਇਹਦੇ ਉੱਤੇ। ਹਾਂਜੀ ਹਾਂਜੀ, ਆਹ ਡਰਿਲ ਇਹ ਹੈਗੀ ਆ, ਇਹ ਜਿਹੜੀਆਂ ਸਾਰੀਆਂ ਫਸਲਾਂ ਨੂੰ ਬੀਜਦੀ ਆ। ਬਸ ਇੰਨਾ ਹੀ ਆ ਕਿ ਵੱਡੇ ਟਰੈਕਟਰ ਆ ਤੇ ਮਸ਼ੀਨਰੀ ਵੀ ਵੱਡੀ, ਟੈਕਨੀਕ ਹੁਣ ਇਹ ਆਪਣੇ ਵੀ ਪੁੱਜ ਗਈ ਆ। ਮਸ਼ੀਨਾਂ ਹਾਰਸ ਪਾਵਰ ਦੇ ਹਿਸਾਬ ਦੇ ਦੇ ਨਾਲ ਹੈਗੀਆਂ। ਤੇ ਇੱਥੋਂ ਇੱਕ, ਦੋ, ਤਿੰਨ, ਚਾਰ ਸਟੈਪਾਂ ਦੇ ਨਾਲ ਏਅਰ ਕੰਡੀਸ਼ਨ ਟਰੈਕਟਰ ਦੇ ਵਿੱਚ ਬੰਦਾ ਉਹ ਵੜਦਾ। ਵਾਹ ਜੀ ਵਾਹ, ਸਿਰ ਤੱਕ ਮੇਰੇ ਮੋਹਰਲੇ ਟਾਇਰ ਆ ਜਾਂਦੇ। ਹਾਂ ਹੂੰ? ਹਾਂ, ਦੋਨੇ ਪਾਸੇ ਸਲਾ ਸਾਇਲੈਂਸਰ ਲੱਗੇ ਹੋਏ ਆ ਡੁੱਟਸ। ਤੇ ਇਹਦੀ ਫੋਟੋ ਲੈ ਲਈ ਆਪਾਂ।